ਦੁੱਖ ਹੈ ਕਿ ਅੱਜ ਇੱਕ ਧਰਮੀ ਫੌਜੀ ਦੀ ਧੀ ਨੂੰ ਇੱਕ ਕ੍ਰਿਮੀਨਲ ਦੇ ਤਰ੍ਹਾਂ ਕਿਸ ਤਰ੍ਹਾਂ ਇੱਥੇ ਜਿਹੜਾ ਵਾ ਪੇਸ਼ੀ ਦੇ ਦੌਰਾਨ ਇੱਥੇ ਲਿਆਇਆ ਗਿਆ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਤੁਸੀਂ ਜਦੋਂ ਕੰਚਨਪ੍ਰੀਤ ਜੀ ਐਂਟਰ ਕੀਤੇ ਆ, ਉਹ ਸ਼ੀ ਵਾਸ ਨਾਟ ਕੰਚਨਪ੍ਰੀਤ। ਉਹ ਕੋਈ ਆਪਣੀ ਇਹਨਾਂ ਨੇ ਕੋਈ ਔਰਤ ਨੂੰ ਕੱਪੜੇ ਪਹਿਨਾ ਕੇ, ਉਹਦਾ ਸਾਰਾ ਮੂੰਹ ਵਗੈਰਾ ਢੱਕ ਕੇ, ਤੇ ਉਹ ਕੋਈ ਇਹਨਾਂ ਦੀ ਆਪਣੀ ਔਰਤ ਸੀ।
ਹੂੰ
ਕੰਚਨਪ੍ਰੀਤ ਜੀ ਨੂੰ ਤੇ ਕਿਸੇ ਹੋਰ ਦਵਾਰ ਥਾਣੀ ਅੰਦਰ ਕਰ ਦਿੱਤਾ ਸੀ। ਹੁਣ ਗੱਲ ਇਹ ਇੱਕ ਵੱਡਾ ਸਵਾਲ ਆਉਂਦਾ ਹੈ ਕਿ why are they treating daughter of Dharmi Fauji like a criminal? ਇਹ ਕੇਵਲ ਔਰ ਕੇਵਲ ਦੇਖੋ, ਇਹ ਫਿਰ ਪੋਲੀਟੀਕਲ ਵੈਂਡੇਟਾ ਦੀ ਗੱਲ ਆ ਜਾਂਦੀ ਹੈ। ਲੋਕਾਂ ਦਾ ਜਿਹੜਾ ਵਾ ਕਿ ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਬਣ ਜੇ, ਕੋਈ ਸਰਕਾਰ ਦੇ ਖਿਲਾਫ ਆਵਾਜ਼ ਨਾ ਉਠਾਏ। ਸੋ ਆਨਰੇਬਲ ਐਡਵੋਕੇਟ ਸਾਹਿਬ ਹੈਜ਼ ਆਲਰੇਡੀ ਸਟੇਟਡ ਕਿ ਅੱਠ ਵਜੇ ਤੱਕ ਦੀ ਜਿਹੜੀ ਹੈ ਅਗਲੀ ਕਾਰਵਾਈ ਜਿਹੜੀ ਹੈ ਉਹ ਕੋਰਟ ਦੀ ਜਿਹੜੀ ਹੈ ਉਹ ਪਾ ਦਿੱਤੀ ਗਈ
ਉਹ ਵੇਟ ਕਰਨੀ ਪਊਗੀ। ਅੱਠ ਵਜੇ ਸ਼ੁਰੂ ਹੋ ਗਈ।
ਜਦੋਂ ਇੱਕ ਲਿਆਂਦਾ ਤੇ
ਹੈ।
ਵਲਟੋਹਾ ਸਾਹਿਬ, ਜਿਹੜੀ ਆ ਜਿਹੜੀ
ਪੁ- ਪ-
ਵਕੀਲ ਸਾਹਿਬ, ਤੁਹਾਨੂੰ ਤੁਹਾਨੂੰ ਕਿਸ ਤਰ੍ਹਾਂ ਕਲੀਅਰ ਹੋਇਆ ਕਿ ਉਹ ਕੋਈ
ਲਿਆਂਦੀ ਗਈ ਹੈ ਡੰਮੀ, ਇਹ ਪੁਲਿਸ ਮੁਲਾਜ਼ਮ ਹੈ?
ਹੋਰ ਸੀ ਜਾਂ ਕੰਚਨਪ੍ਰੀਤ ਨਹੀਂ ਸੀ?
ਹੋਰ ਸੀ, ਕੰਚਨਪ੍ਰੀਤ ਨਹੀਂ ਸੀ?
ਸਿੰਸ ਐਡਵੋਕੇਟ ਜੇਐਸ ਢਿੱਲੋਂ ਔਰ ਮੈਂ ਔਰ ਸਾਡੇ ਜਿਹੜੇ ਐਡਵੋਕੇਟ ਕਲੇਰ ਜੀ, ਜਿਹੜੇ ਕੰਚਨ ਜੀ ਦੇ ਐਡਵੋਕੇਟ ਹੈ, ਅਸੀਂ ਉਹਨਾਂ ਦੇ ਨਾਲ ਜਾ ਰਹੇ ਸੀਗੇ ਉੱਪਰ ਚੌਥੀ ਮੰਜ਼ਿਲ ਤੇ, ਜਿੱਥੇ ਮੈਜਿਸਟ੍ਰੇਟ ਜੀ ਦਾ ਜਿੱਥੇ ਪੇਸ਼ੀ ਹੋਣੀ ਸੀ।
ਕੋਰਟ ਰੂਮ ਹੈ।
ਕੋਰਟ ਰੂਮ ਦੇ ਬਾਹਰ ਕੀ ਹੋਇਆ? ਸਾਰੀ ਸਿਕਿਉਰਿਟੀ ਦੇ ਨਾਲ ਉਹ ਔਰਤ ਆਈ ਔਰ ਜਦੋਂ ਉਹਨੇ ਆਪਣੇ ਆਪ ਨੂੰ ਬੇਨਕਾਬ ਕੀਤਾ, ਸ਼ੀ ਸਟਾਰਟਡ ਲਾਫਿੰਗ, ਮਜ਼ਾਕ ਉਡਾਉਣ ਲੱਗ ਪਈ ਐਂਡ she was
ਤੁਸੀਂ ਸਮਝਦੇ ਹੋ ਕਿ ਪੁਲਿਸ ਦੇ ਇਸ ਕਾਰੇ ਕਰਕੇ ਮੀਡੀਆ ਨੂੰ ਵੀ ਇੱਕ ਤਰੀਕੇ ਨਾਲ
ਕੰਚਨਪ੍ਰੀਤ
ਗੁੰਮਰਾਹ ਕੀਤਾ ਜਾ ਰਿਹਾ।
ਗੁੰਮਰਾਹ ਕੀਤਾ ਗਿਆ, ਲੋਕਾਂ ਨੂੰ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ।
ਮੀਡੀਆ ਨੂੰ,
ਉਹਨਾਂ ਨੇ ਦੇਖੋ ਬੜਾ ਹੀ ਇੰਪੋਰਟੈਂਟ ਇੱਕ ਕੁਐਸਚਨ ਰੇਜ਼ ਅਪ ਕੀਤਾ ਹੈ।
ਮਜ਼ਾਕ ਬਣਾਇਆ ਗਿਆ ਜੀ।
You are a fourth pillar of democracy. ਮਤ ਕੋਈ ਭੁਲੇਖੇ ਚ ਰਿਹਾ ਜੀ ਤੁਹਾਡਾ।
ਹੂੰ
ਮਤਲਬ ਪੁਲਿਸ ਹੁਣ ਡਰਾਮੇਬਾਜ਼ੀ ਤੇ ਉਤਰ ਆਈ।
ਮੈਂ ਪੁਲਿਸ ਡਰਾਮੇਬਾਜ਼ੀ ਤੇ, ਔਰ ਮਾਫ ਕਰਿਆ ਜੇ, ਮੈਨੂੰ ਬਹੁਤ ਦੁੱਖ ਹੈ ਕਿ ਇੱਕ ਪਪੇਟ ਦੀ ਤਰ੍ਹਾਂ ਕੰਮ ਕਰ ਰਹੇ ਨੇ। ਵਿਦ ਆਲ ਡਿਊ ਰਿਸਪੈਕਟ, ਤੁਸੀਂ ਸਾਡੀ ਆਵਾਜ਼ ਬੁਲੰਦ ਕਰ ਰਹੇ, ਤੁਸੀਂ ਹਰੇਕ ਪੀੜਤ ਦੀ ਆਵਾਜ਼ ਬੁਲੰਦ ਕਰਦੇ ਜੀ। ਮੀਡੀਆ ਦੇ ਸਿਰ ਤੇ ਹੀ ਅੱਜ ਦੇਖੋ ਸਾਡੇ ਨਾਲ ਜਾਂ ਕਿਸੇ ਨਾਲ ਵੀ ਹੋ ਰਹੀ ਧੱਕੇਸ਼ਾਹੀ ਲੋਕਾਂ ਸਾਹਮਣੇ ਲਿਆਈ ਜਾ ਰਹੀ ਹੈ ਔਰ ਔਰ ਮੀਡੀਆ ਨੂੰ ਇੱਕ ਹਿਸਾਬ ਦਾ ਝਕਾਨਾ
ਮਤਲਬ ਕੋਰਟ ਦੇ ਅੰਦਰ ਇੱਕ ਕਾਮੇਡੀ ਸ਼ੋਅ ਚਲਾਇਆ ਗਿਆ।
ਉਹ ਮੇਰੀ ਕਿਹਨੇ ਕੀਤੀ ਐਡ?
ਦੇ ਕੇ ਇੱਕ ਕਾਮੇਡੀ ਸ਼ੋਅ ਹੀ ਇਹਨਾਂ ਨੇ ਕੀਤਾ। ਸੋ ਇਸ ਚੀਜ਼ ਦੀ ਬਿਲਕੁਲ ਕੜੇ ਸਖਤ ਸ਼ਬਦਾਂ ਦੇ ਵਿੱਚ ਨਿੰਦਾ
ਕਿਹੜੀ ਲਈ ਉਹ ਬਣਾਈ
ਤੇ ਕੰਚਨ
ਕੰਚਨਪ੍ਰੀਤ ਨੂੰ
ਕਿਸੇ ਨੇ ਹੈ?
ਲੈ
ਵਲਟੋਹਾ ਸਾਹਿਬ, ਇਹਦੇ ਇਹਦੇ ਵਾਸਤੇ ਵੀ ਤੁਸੀਂ ਤੁਹਾਡੇ ਵੱਲੋਂ ਕੋਈ ਹੋਏਗਾ ਕਿ ਅ,
ਪਹੁੰਚਾ ਲਾਡੀ,
ਇਹ ਇਸ ਇਸ ਬਾਰੇ ਵੀ ਕੁਝ ਹੋਏਗਾ?
ਜਿਹੜਾ ਲੋਕਾਂ ਨੂੰ ਐਕਚੁਅਲੀ ਦੇਖੋ, ਜਿਹੜੀ ਮੀਡੀਆ ਹੈ, ਉਹਨਾਂ ਨੇ ਲੋਕਾਂ ਵਾਸਤੇ, ਲੋਕਾਂ ਦਾ ਅ, ਆਵਾਜ਼ ਬਣਦੇ ਨੇ, ਲੋਕਾਂ ਨੂੰ ਇੱਕ ਗੁੰਮਰਾਹ
ਉਹਨੂੰ ਪੁੱਛੀ।
akalidal ਵੱਲੋਂ ਮੀਡੀਆ ਤੋੜਿਆ ਜਾ ਤੇ ਵਾਂਝਾ ਰੱਖਿਆ ਜਾ
ਕੀਤਾ ਗਿਆ, ਉਹ ਇਹਦੇ ਵਾਸਤੇ ਕੋਰਟ ਵਾਸਤੇ ਮੂਵ ਕਰੋਗੇ ਕਿ
ਬਿਲਕੁਲ
ਰਿਹਾ ਅਕਾਲੀ ਤੋਂ।
ਡਮੀ
ਜੀ, ਬਿਲਕੁਲ ਬਿਲਕੁਲ We'll take all the ਆਸਰਾ ਫਰੋਮ ਕੋਰਟ।
ਬਣਾਈ ਨਹੀਂ
ਠੀਕ ਹੈ ਜੀ, ਜੋ ਕੁਝ ਵੀ ਆਪਣੇ ਵੱਲੋਂ ਐਕਸ਼ਨ ਹੋ ਸਕਿਆ ਆਪਣੇ ਵੱਲੋਂ ਕਰਾਂਗੇ ਔਰ ਜੱਜ ਸਾਹਿਬ ਨੂੰ ਇਸ ਚੀਜ਼ ਬਾਰੇ ਇੰਟੀਮੇਟ ਆਪਾਂ ਕਰਾਂਗੇ।
ਜੱਜ ਸਾਹਿਬ ਨੂੰ ਦੱਸਿਆ ਜਾਊਗਾ ਇਸ ਬਾਰੇ? ਕਰੋਗੇ?
ਲੱਗਦਾ ਕਿ ਮੀਡੀਆ ਨੂੰ akalidal ਤੋਂ ਦੂਰ ਕੀਤਾ ਜਾ ਰਿਹਾ ਕੋਈ ਕਾਂਗਰਸ ਤੋਂ?
ਆਬਵੀਅਸਲੀ ਆਬਵੀਅਸਲੀ ਇਹ ਚਾਹੁੰਦੇ ਨੇ ਕਿ ਇੱਕ ਤਰ੍ਹਾਂ ਹਾਈਜੈਕ ਹੋ ਜਾਏ ਇੱਕ ਸਟੇਟ ਆਫ ਐਮਰਜੈਂਸੀ, ਜਿਸ ਤਰ੍ਹਾਂ ਇੰਦਰਾ ਗਾਂਧੀ ਨੇ ਕੀਤਾ ਸੀਗਾ ਕਿ state
ਅੰਦਰ ਦੀ situation ਦੱਸੋਗੇ, ਕਿਸ ਤਰੀਕੇ ਨਾਲ ਲਾਫਿੰਗ ਹੋਈ, ਕੀ ਹੋਇਆ?
Kanchanpreet has already reached the court
ਉਹ ਨਹੀਂ ਹੋਈ।
ਨਹੀਂ ਹੈ ਨਹੀਂ ਉਹਨਾਂ ਮੈਂ ਪਹਿਲਾਂ ਹੀ
premises. ਉਹ ਕੋਰਟ ਦੇ ਅੰਦਰ ਨੇ ਔਰ
ਉਹ ਹੈਗੀ ਸੀ, ਜਾਲੀ ਸੀ ਉਹ।
ਹਾਂ
ਮੈਂ ਤੁਹਾਨੂੰ ਦੱਸ ਦਵਾਂ ਕਿ ਜਿਹੜੇ ਉਹ ਉਸ
ਬਾ ਉਹ ਛੱਡਦੇ ਹੁਣ ਉਹਨੂੰ।
ਓਕੇ, ਬਸ ਕਰੀਏ ਸ਼ਰਮਾ ਜੀ,
ਤੋਂ ਪਹਿਲਾਂ ਇੱਕ ਔਰਤ ਨੂੰ ਜਿਹੜਾ ਇੱਕ ਪੋਸ਼ਾਕ ਪਹਿਨਾਈ ਗਈ ਸੀ, she was not Kanchanpreet.
okay ਕਰੀਏ।
ਪੁ- ਪੁਲਿਸ ਮੁਲਾਜ਼ਮ ਸੀ?
ਤੁਹਾਡੇ ਵੱਲੋਂ ਕੋਰਟ 'ਚ ਮੁੱਦਾ ਰੱਖਿਆ ਜਾਏਗਾ ਕਿ ਕਿਉਂ ਇਸ ਤਰ੍ਹਾਂ ਕੀਤਾ ਗਿਆ ਟ੍ਰਾਇਲ?
ਬਸ ਕਰੋ, ਲੰਮੀ ਹੋਣੀ।
ਉਹ ਪੁਲਿਸ ਮੁਲਾਜ਼ਮ ਸੀ ਜਾਂ ਕੋਈ ਹੋਰ?
Hundred percent it is our duty.
Valtoha Sahib, police ਮੁਲਾਜ਼ਮ ਲੱਗਦੀ ਸੀ ਤੁਹਾਨੂੰ ਜਾਂ ਕੌਣ ਸੀ?
It seems ਉਹਨਾਂ ਦੇ ਜਿੱਦਾਂ ਹਾਵ ਭਾਵ ਤੋਂ ਜਾਂ ਜਿੰਨਾ ਜਿੱਦਾਂ ਦੀ ਉਹਨਾਂ ਦੀ ਬਾਕੀ ਪੁਲਿਸ ਵਾਲੇ ਸੱਜਣਾ ਦੇ ਨਾਲ ਕੋਆਰਡੀਨੇਸ਼ਨ ਸੀ, It seemed ਕਿ she was one among them.
ਕੱਪੜੇ ਵੇਅਰਿੰਗ ਸੇਮ ਸੀ ਲੱਗ ਰਹੀ ਹੈ, ਕੱਪੜੇ ਵੇਅਰਿੰਗ ਸੇਮ ਲੱਗ
ਕੰਚਨਪ੍ਰੀਤ ਪਹੁੰਚ ਗਈ ਸੀ?
ਹਾਂਜੀ,
ਰਹੀ ਕੰਚਨ ਦੀ।
ਕੰਚਨਪ੍ਰੀਤ ਪਹੁੰਚ ਗਈ ਹੈ?
ਕੰਚਨਪ੍ਰੀਤ
ਥੱਲਿਓਂ ਦੀ ਲੈ ਕੇ
ਉਹਨਾਂ ਨੂੰ
ਜੀ ਪਹੁੰਚ ਗਏ ਸੀ।
ਬੇਸਮੈਂਟ
ਕਿੱਧਰੋਂ ਲੈ ਕੇ ਆਏ?
ਉਹਨਾਂ ਨੂੰ ਦੂਸਰੇ ਕਿਸੇ ਹੋਰ ਦਵਾਰ ਥਾਣੀ, ਜਿਹੜਾ ਬੈਕ ਗੇਟ ਹੈ, ਉੱਥੋਂ ਲੈ ਆਏ ਔਰ ਸਾਡੇ ਜਾਣ ਤੋਂ ਪਹਿਲਾਂ ਆਲਮੋਸਟ ਚਾਰ ਪੰਜ ਮਿੰਟ ਪਹਿਲਾਂ ਉੱਥੇ ਛੱਡ
ਬਣਾਈ ਮੇਰੀ ਬਣਾਈ।
ਗੌਰਵ ਜੀ, ਵੇਅਰਿੰਗ ਦੇ ਜਿਹੜੇ ਕੱਪੜੇ ਸੀਗੇ ਉਹ ਤੇ
ਦਿੱਤੀ।
ਕਿੰਨੇ
ਕੰਚਨ ਦੇ ਲੱਗ ਰਹੇ ਸੀਗੇ ਜਿਸ ਤਰੀਕੇ ਨਾਲ ਉਹ।
ਕੱਪੜੇ ਵੀ ਚੇਂਜ ਕੀਤੇ?
ਮੈਂ ਕਿਹਾ ਜੀ, ਉਹਨਾਂ ਨੇ ਡਿਟੋ ਜਿੱਦਾਂ ਹੁੰਦਾ ਨਹੀਂ ਕਿ ਤੁਸੀਂ ਇੱਕ ਇੱਕ ਕੋਈ ਡਰੈਸ ਕੰਪੀਟੀਸ਼ਨ ਦੇ ਵਿੱਚ ਤੁਸੀਂ ਅ, ਹਿੱਸਾ ਲੈਂਦੇ ਹੋ ਤੇ ਬਿਲਕੁਲ ਹਾਵ ਭਾਵ, ਚੱਲਣਾ ਫਿਰਨਾ, ਸਾਰਾ ਕੁਝ ਇੱਕ ਜਿਹੜਾ ਵਾ ਇੱਕ ਐਕਟ ਦੀ ਤਰ੍ਹਾਂ ਇਹਨਾਂ ਨੇ ਪੇਸ਼ ਕੀਤਾ ਵਾ ਤੇ ਬੜਾ ਹੀ ਸ਼ਰਮ ਵਾਲੀ ਗੱਲ ਹੈ, ਬਹੁਤ ਹੀ ਨਿੰਦਾ ਵਾਲੀ ਗੱਲ ਹੈ।
ਇਹ ਹੁਣੇ ਚੱਲਣ
ਠੀਕ।